ਚਾਚਾ ਜੀ, ਪੈਰੀ ਪੈਂਦੇ ਆ।
ਵਧੀਆ ਗੋਡਾ ਜਾਂ ਪੈਰ ਥੋੜੇ ਹੇਠਾਂ ਆ, ਥੋੜਾ ਥੱਲੇ ਨੂੰ ਕਸ਼ਟ ਕਰ। ਉਹ ਵੀ ਤੇਰੇ ਵਰਗੇ ਪੱਤਰਕਾਰ ਨਾ ਪੈਰ ਪੈ ਕੇ ਮੁੜ ਕੇ ਗਲ ਨੂੰ ਪੈਂਦੇ ਹੁੰਦੇ ਕਿ ਚਾਚਾ ਸਪਲੀਮੈਂਟ ਲੈਣਾ, ਚਾਚੇ ਨੇ ਕੱਖ ਨਹੀਂ ਦੇਣਾ ਹੈ।
ਚਾਚਾ ਜੀ, ਸਵਾਗਤ ਹੈ ਤੁਹਾਡਾ ਫੇਰ ਤੋਂ।
ਲੈ ਦੱਸ, ਸਾਡੇ ਘਰ ਆ ਕੇ ਸਾਡਾ ਹੀ ਸਵਾਗਤ ਕਰੀ ਜਾਂਦਾ। ਨਾਲੇ ਤੁਹਾਡੇ ਤਾਂ ਨਵੇਂ ਸ਼ਹਿਰ 'ਚ ਪੁੱਤ ਟ੍ਰੈਂਡ ਹੀ ਬੜਾ ਪੁੱਠਾ ਜਿਹਾ ਚੱਲ ਗਿਆ। ਜਿੱਧਰ ਕੋਈ ਲੀਡਰ ਆਉਂਦਾ, ਦੇ ਫੁੱਲਾਂ ਦੀ ਵਰਖਾ ਤੇ ਵਰਖਾ, ਦੇ ਫੁੱਲਾਂ ਦੀ ਵਰਖਾ ਤੇ ਵਰਖਾ। ਫੁੱਲ ਵੀ ਮੋਟੇ ਮੋਟੇ ਮਾਰ ਕੇ ਅੱਖੇ ਹੀ ਪਾੜਦੇ, ਤੂੰ ਸੁੱਕਾ ਹੀ ਆ ਗਿਆ।
ਆ ਨਹੀਂ ਨਹੀਂ ਚਾਚਾ ਜੀ, ਸੁੱਕਾ ਕਾਹਦੇ ਆ ਗਏ? ਆ ਲਓ ਜੀ, welcome ਆ ਜੀ।
ਇਹ ਤਾਂ ਪੁੱਤ ਫੁੱਲ ਮੁਰਝਾਏ ਆ, ਬੱਕ ਬੱਕੇ ਹੋਏ ਆ, ਕਿਤੇ ਚੱਕ ਕੇ ਲੈ ਕੇ ਆਇਆ, ਕਿਸੇ ਨੇ ਤੈਨੂੰ ਦਿੱਤੇ ਆ, ਤੂੰ ਉੱਥੋਂ ਚੱਕ ਕੇ ਲਿਆਇਆ। ਚੱਲ ਕੋਈ ਨਹੀਂ, ਰੱਖ ਲੈਨੇ ਆ, ਜੋ ਵੀ ਲੈ ਕੇ ਆਇਆ ਕੁਛ ਤਾਂ ਲੈ ਕੇ ਆਇਆ, ਨਹੀਂ ਤਾਂ ਐਨ ਆਰ ਆਈਆਂ ਤੋਂ ਤਾਂ ਲੋਕ ਭਾਲਦੇ ਹੀ ਆ।
ਜੀ ਜੀ ਜੀ।
ਲੈ ਪੁੱਤ, ਪੁੱਛ ਜਿਹੜੇ ਸਵਾਲ ਪੁੱਛਣੇ ਆ ਤੂੰ।
ਚਾਚਾ ਜੀ, ਕੀ ਕਹਿੰਦੀਆਂ ਫਿਰ ਨਵਾਂਸ਼ਹਿਰ ਦੀਆਂ ਸੜਕਾਂ?
ਪੁੱਤ ਦੇਖ, ਮੈਂ ਕਹਿੰਦਾ ਨਵੇਂ ਸ਼ਹਿਰ ਦੀ ਜਿਹੜੀ ਮਰਜ਼ੀ ਸੜਕ ਤੇ ਚੱਲ ਜਾ, ਪਹਿਲਾਂ ਸੜਕ ਲੱਭਣੀ ਪੈਂਦੀ, ਇੱਥੇ ਸੜਕ ਹੈਗੀ ਵੀ ਸੀ ਕਦੀ ਕਿ ਨਹੀਂ।
ਅੱਛਾ ਜੀ। ਹੂੰ।
ਦੂਜੀ ਗੱਲ ਪੁੱਤ, ਇੱਥੇ ਐਨੇ ਟੋਏ ਪੁੱਤ, ਐਨੇ ਟੋਏ। ਤੇ ਮੈਂ ਇੱਕ ਗੱਲ ਦੀ ਰਿਸਰਚ ਵੀ ਪੁੱਤ ਕਰ ਲਈ ਆ, ਤੁਹਾਡੇ ਲੀਡਰ ਸੜਕ ਕਿਉਂ ਨਹੀਂ ਬਣਾਉਂਦੇ, ਟੋਏ ਨੂੰ ਹੋਰ ਡੂੰਘਾ ਕਿਉਂ ਜਾਣ ਦਿੰਦੇ ਆ?
ਕਿਹੜੀ ਜੀ? ਕਿਉਂ ਜੀ?
ਇਹ ਕਹਿੰਦੇ ਟੋਏ ਨੂੰ ਡੂੰਘਾ ਜਾਣ ਦਿਓ, ਜਾਣ ਦਿਓ, ਜਾਣ ਦਿਓ। ਪੁੱਤ ਮੈਨੂੰ ਚੱਕ ਲੈ, ਮੇਰੇ ਚੁੱਕ ਪੈ ਗਈ। ਇਹ ਕਹਿੰਦੇ ਟੋਏ ਨੂੰ ਡੂੰਘਾ ਜਾਣ ਦਿਓ, ਕੀ ਪਤਾ ਅਰਬ ਕੰਟਰੀ ਕਰੋ ਥੱਲੇ ਤੇਲ ਹੀ ਨਿਕਲ ਆਵੇ। ਇਹ ਇਸ ਕਰਕੇ ਟੋਏ ਸੈੱਟ ਨਹੀਂ ਕਰਾਉਂਦੇ ਪੁੱਤ।
ਅੱਛਾ ਜੀ।
ਇਹ ਆਪਣਾ ਨਾ ਕੰਮ ਸੋਚਦੇ ਆ ਕਿ ਕੁਦਰਤੀ ਸਰੋਤ ਕੱਢਾਂਗੇ ਥੱਲਿਓਂ। ਹੈਂ, ਇਹਨੀ ਨਾ ਤਾਂ ਬਜਰੀ ਛੱਡੀ ਨਾ ਰੇਤਾ ਛੱਡਿਆ, ਇਹ ਕਹਿੰਦੇ ਟੋਏ ਵਿੱਚੋਂ ਵੀ ਅਸੀਂ ਤੇਲ ਕੱਢਣਾ। ਬਾਕੀ ਪੁੱਤ ਦੂਜੀ ਗੱਲ ਆ, ਮੈਂ ਤੁਹਾਡੇ ਲੀਡਰਾਂ ਦਾ ਹਿਸਾਬ ਕਿਤਾਬ ਇਹ ਵੀ ਲਾ ਲਿਆ। ਮੈਨੂੰ ਬਚਪਨ ਦੀ ਇੱਕ ਕਹਾਵਤ ਯਾਦ ਆ ਗਈ ਸਾਡੇ ਟਾਈਮ ਤੇ, ਕਿਉਂਕਿ ਸਾਡੇ ਜਿਹੜੇ ਬੁੜੇ ਹੁੰਦੇ ਤੀ ਬਹੁਤ ਭੋਲੇ ਹੁੰਦੇ ਤੇ।
ਕਿਹੜੀ ਜੀ? ਹੂੰ।
ਪੁੱਤ ਹੁਣ ਅਸੀਂ ਤਾਂ ਚੱਲ ਯੂਕੇ ਘੁੰਮ ਲਿਆ, ਯੂ ਐਸ ਏ ਚਲੇ ਗਏ, ਕੈਨੇਡਾ ਚਲੇ ਗਏ, ਹੈ ਬਹੁਤ ਕੰਟਰੀ ਘੁੰਮ ਲਏ ਤੇਰੇ ਚਾਚੇ ਨੇ।
ਹੂੰ। ਹੂੰ।
ਸਾਡੇ ਜਿਹੜੇ ਬੁੜੇ ਤੇ ਉਹ ਬਹੁਤ ਭੋਲੇ ਤੇ।
ਹੂੰ।
ਜਿੱਦਾਂ ਮੰਨ ਲਾ ਅੱਠਵੀਂ 'ਚ ਅਸੀਂ ਫੇਲ ਹੋ ਗਏ, ਹੈਂ, ਘਰ ਜਾ ਕੇ ਬਾਪੂ ਨੇ ਪੁੱਛਣਾ, ਪੁੱਤ ਵੀ ਤੇਰਾ ਕੀ ਰਿਜ਼ਲਟ ਆਇਆ?
ਅੱਛਾ ਜੀ। ਹੂੰ।
ਐਦਾਂ ਨਹੀਂ ਦੱਸਣਾ ਕਿ ਬਾਪੂ ਫੇਲ ਹੋ ਗਏ, ਐਦਾਂ ਕਹਿਣਾ ਕਿ ਬਾਪੂ ਨੰਬਰ ਤਾਂ ਚੰਗੇ ਆਏ, ਪਰ ਇਹ ਕਲਾਸ ਦੁਬਾਰਾ ਕਰਨੀ ਪੈਣੀ ਆ, ਮੈਡਮ ਜੀ ਕਹਿੰਦੇ ਕਲਾਸ ਨੂੰ ਪੱਕਿਆ ਕਰੋ। ਹੁਣ ਉਹੀ ਤੁਹਾਡੀ ਸੜਕ ਦੀ ਗੱਲ ਹੈ।
ਅੱਛਾ। ਹੂੰ।
ਸਾਡਾ ਬਾਪੂ ਉੱਥੇ ਕਹਿੰਦਾ ਸੀ, ਪੁੱਤ ਫੇਲ ਨਹੀਂ ਹੋਣਾ, ਅੱਠਵੀਂ ਭਾਵੇਂ ਚਾਰ ਵਾਰ ਕਰ ਲੈ।
ਅੱਛਾ।
ਤਾਂ ਤੁਹਾਡੇ ਲੀਡਰਾਂ ਦੇ ਪੁੱਤ ਉਹੀ ਕੰਮ ਹੈ, ਇਹ ਸੜਕ ਪੱਕੀ ਕਰੀ ਜਾਂਦੇ ਆ, ਕਰੀ ਜਾਂਦੇ, ਬਣਦੀ ਇਹਨਾਂ ਤੋਂ ਫੇਰ ਨਹੀਂ ਹੈ।
ਅੱਛਾ ਜੀ।
ਇੱਕ ਜੇ ਮੈਂ ਤੁਹਾਨੂੰ ਦੱਸਾਂ ਕਿ ਅਸੀਂ ਜਿਹੜਾ ਐਨ ਆਰ ਆਈ ਆ, ਬਾਹਰ ਸਾਨੂੰ ਪੁੱਤ ਘੁੰਮਣ ਦਾ ਬਹੁਤ ਸ਼ੌਂਕ ਆ, Garden 'ਚ ਚੱਲ ਜਾਈਏ।
ਹੂੰ।
ਆ ਨਵੇਂ ਸ਼ਹਿਰ 'ਚ ਲੈ ਦੇ ਕੇ ਇੱਕੋ ਇੱਕ Garden ਸੀ ਪੁੱਤ, ਉੱਥੇ ਵੀ ਤੁਸੀਂ ਹੁਣ ਕਾਲਜ ਟਾਈਮ ਤੇ ਨਹੀਂ ਜਾ ਸਕਦੇ।
ਹੂੰ। ਉਹ ਕਿਉਂ?
ਦੇਖ ਪੁੱਤ, ਜੇ ਤਾਂ ਤੁਸੀਂ Garden 'ਚ ਸੈਰ ਕਰਨੀ ਆ, ਜਾਂ ਤਾਂ ਫਿਰ ਤੁਸੀਂ ਨੌ ਵਜੇ ਤੋਂ ਪਹਿਲਾਂ ਚੱਲ ਜਾਓ ਜਾਂ ਸ਼ਾਮੀ ਪੰਜ ਵਜੇ ਤੋਂ ਬਾਅਦ।
ਉਹ ਕਿਉਂ?
ਨਹੀਂ ਤਾਂ ਪੁੱਤ ਕਾਲਜ ਦੇ ਸਟੂਡੈਂਟ ਜਿਹੜੇ ਆ ਦਸ ਰੁਪਏ ਦੀ ਪਰਚੀ ਲੈ ਕੇ ਕੋਈ ਉਹ ਸਕੋਨੇ, ਕੋਈ ਉਹ ਸਕੋਨੇ, ਕੋਈ ਇਹ ਸਕੋਨੇ, ਉੱਥੇ ਕਲਾਸਾਂ ਲਾਉਂਦੇ ਆ ਪੁੱਤ ਉਹ ਫਿਰ। ਤੇ ਸ਼ੁਕਰ ਹੈ ਰੱਬ ਦਾ ਮੈਂ ਐਨਕਾਂ ਲਾਈਆਂ ਤੀ ਕਾਲੀਆਂ, ਜੇ ਕਿਤੇ ਮੇਰੀਆਂ ਅੱਖਾਂ ਨੰਗੀਆਂ ਹੁੰਦੀਆਂ ਪਤਾ ਨਹੀਂ ਮੈਂ ਕੀ ਦੇਖ ਲੈਣਾ।
ਹੂੰ।
ਰੱਬ ਬਚਾਵੇ ਪੁੱਤ, ਰੱਬ ਬਚਾਵੇ। ਬਹੁਤ ਕਹਿ ਰਿਹਾ ਵੀ ਕਲਯੁੱਗ ਹੋ ਗਿਆ, ਕਲਯੁੱਗ ਪੁੱਤ।
ਚਲੋ ਛੱਡੋ ਚਾਚਾ ਜੀ, ਹੁਣ ਇਹ ਦੱਸੋ ਕਿ ਸਿਆਸਤ ਬਦਲੇਗੀ ਨਵਾਂਸ਼ਹਿਰ ਦੀ?
ਪੁੱਤ ਦੇਖ, ਮੈਂ ਤੈਨੂੰ ਇੱਕ ਗੱਲ ਗਰੰਟੀ ਨਾਲ ਦੱਸ ਦਿੰਦਾ, ਤੁਹਾਡੇ ਕੋਲ ਨਵਾਂਸ਼ਹਿਰ ਵਾਲਿਆਂ ਕੋਲ ਖਬਰ ਘੱਟ ਹੁੰਦੀ, ਸਾਡੇ ਕੋਲ ਯੂਕੇ ਵਾਲਿਆਂ ਕੋਲ ਸਾਰੀ ਹੁੰਦੀ ਆ।
ਅੱਛਾ।
ਤੁਹਾਡੇ ਨਵਾਂਸ਼ਹਿਰ ਦੀ ਸਿਆਸਤ ਬਦਲੇ ਜਾਂ ਨਾ ਬਦਲੇ, ਤੁਹਾਡੇ ਲੀਡਰ ਜਿਹੜੇ ਆ ਇੱਕ ਡੂਢ ਸਾਲ 'ਚ ਸਾਰੇ ਪਾਰਟੀਆਂ ਬਦਲ ਜਾਊਗੇ।
ਉਹ ਕਿੱਦਾਂ?
ਪੁੱਤ ਜਿਹੜੀ ਹਵਾ ਆਉਣੀ ਆ, ਇਹਨਾਂ ਨੇ ਉਸ ਪਾਸੇ ਨੂੰ ਹੋ ਜਾਣਾ, ਫਿਰ ਉਹੀ ਪਾਰਟੀ ਅਗਲੇ ਪੰਜ ਸਾਲਾਂ ਲਈ ਇਹਨਾਂ ਦੀ ਮਾਂ ਪਾਰਟੀ ਬਣ ਜਾਣੀ ਪੁੱਤ। ਔਰ ਇੱਕ ਗੱਲ ਮੈਂ ਹੋਰ ਦੱਸ ਦਿੰਦਾ, ਇਹ ਸਾਡੇ ਜਿਹੜੇ ਭੋਲੇ ਆ, ਅੱਜ ਤਾਂ ਦਿਨੇਸ਼ ਸੂਰੀ ਕਹਿੰਦਾ ਹੁੰਦਾ ਪਰਿਵਾਰਕ ਮੈਂਬਰ, ਇਹ ਜਿਹੜੇ ਸਾਡੇ ਪਰਿਵਾਰਕ ਮੈਂਬਰ ਆ ਪੁੱਤ ਬਹੁਤ ਭੋਲੇ ਆ।
ਹੂੰ।
ਮੈਂ ਇਹਨਾਂ ਨੂੰ ਇੱਕ ਉਦਾਹਰਨ ਦੇ ਕੇ ਸਮਝਾਉਣਾ ਕਿ ਲੀਡਰਾਂ ਦੀ ਲੜਾਈ 'ਚ ਨਹੀਂ ਪਈਦਾ।
ਹੂੰ।
ਦੇਖ ਪੁੱਤ, ਮੈਂ ਬਿਸ਼ਨਾ ਤਾਂ ਮੇਰਾ ਪੱਕਾ ਯਾਰ ਬਚਨਾ, ਮੈਂ ਬਿਸ਼ਨਾ ਤੇ ਮੇਰਾ ਯਾਰ ਬਚਨਾ, ਸਾਡਾ ਗੁਰੂ ਇੱਕੋ ਤਾ।
ਅੱਛਾ।
ਔਰ ਸਾਡੇ ਸਕੂਲ ਵਿੱਚ ਇੱਕ ਹਿੰਦੀ ਵਾਲੀ ਭੈਣ ਜੀ ਹੁੰਦੀ ਤੀ। ਉਹ ਤਾਂ ਗਲਤ ਗੱਲ ਨਹੀਂ ਕੋਈ, ਜਿਹੜੇ ਟੀਚਰ ਹੁੰਦੇ ਰਿਸਪੈਕਟਡ ਹੁੰਦੇ ਆ।
ਹੂੰ। ਜੀ। ਜੀ ਜੀ।
ਪਰ ਉਹ ਭੈਣ ਜੀ ਪੁੱਤ ਪਰੌਂਠੇ ਬਹੁਤ ਸਵਾਦ ਬਣਾਉਂਦੀ ਤੀ, ਕਦੀ ਆਲੂਆਂ ਵਾਲੇ ਪਰੌਂਠੇ, ਕਦੀ ਮੂਲੀਆਂ ਵਾਲੇ ਪਰੌਂਠੇ।
ਅੱਛਾ।
ਅੱਜ ਕੱਲ੍ਹ ਜਿਹੜੇ ਜਵਾਕ ਸਵੇਰੇ ਸਵੇਰੇ ਖਾਂਦੇ ਕੀ ਸੰਡ ਬੱਚ, ਸੰਡ ਬੱਚ ਬਹੁਤ ਸੋਹਣੇ ਬਣਾਉਂਦੀ ਤੇ ਦੇਖ ਚਾਲੀ ਸਾਲ ਪਹਿਲਾਂ ਦੀ ਗੱਲ ਕਰਦਾ ਮੈਂ, ਮੈਡਮ ਕਿੰਨੀ ਐਡਵਾਂਸ ਤੀ।
ਸੈਂਡਵਿਚ। ਹੂੰ।
ਪੁੱਤ ਮੇਰੇ ਤੇ ਬਚਨੇ ਦੀ ਜੀਭ ਚੋਂ ਜਿਹੜਾ ਨਾ ਪਾਣੀ ਨਿਕਲ ਜਾਂਦਾ ਸੀ ਮੈਡਮ ਦੇ ਜਦੋਂ ਪਰਸ ਚੋਂ ਸਮੈਲ ਆਉਂਦੀ ਤੀ, ਖੁਸ਼ਬੂ ਮਹਿਕ ਆਉਂਦੀ ਤੀ ਨਾ ਪਰੌਂਠਿਆਂ ਦੀ।
ਹੂੰ ਹੂੰ। ਜੀ।
ਤੇ ਮੈਂ ਤੇ ਬਚਨੇ ਨੇ ਸਲਾਹ ਕਰਕੇ ਅੱਧੀ ਛੁੱਟੀ ਤੋਂ ਪਹਿਲਾਂ ਹੀ ਮੈਡਮ ਦੇ ਟਿਫਨ ਨੂੰ ਰਗੜਾ ਲਾ ਦੇਣਾ।
ਹੂੰ।
ਫਿਰ ਮੁੜ ਕੇ ਸਾਨੂੰ ਇਹ ਟੈਨਸ਼ਨ ਸਤਾਉਣੀ ਕਿ ਮੈਡਮ ਨੇ ਹੁਣ ਭੜਾਂਗਾ ਬਹੁਤ ਕਰਨਾ ਤੀ, ਕਿਉਂਕਿ ਮੂਲੀ ਵਾਲੇ ਪਰੌਂਠੇ ਕਿਹਨੇ ਖਾਧੇ ਤਾਂ ਜਦੇ ਪਛਾਣ ਹੋ ਜਾਣਾ ਹੈਂ, ਇਹ ਤਾਂ ਲੁਕਣੇ ਵੀ ਨਹੀਂ।
ਸਹੀ ਗੱਲ ਹੈ ਜੀ। ਜੀ ਜੀ।
ਤੇ ਫਿਰ ਸਾਨੂੰ ਸਾਡੇ ਗੁਰੂ ਦੀ ਗੱਲ ਯਾਦ ਆਉਂਦੀ ਤੀ ਕਿ ਹੁਣ ਪੁੱਤ ਲੜ ਪਓ ਆਪਸ 'ਚ ਹੀ।
ਹੂੰ।
ਮੈਂ ਤੇ ਬਚਨੇ ਨੇ ਗੁੱਥਮ ਗੁੱਥੀ ਹੋ ਜਾਣਾ, ਦੋ ਇੱਕ ਦੇ ਦੂਜੇ ਤੇ ਚਪੇੜ ਤੇ ਚਪੇੜ, ਲੜਾਈ ਤੇ ਲੜਾਈ। ਹੁਣ ਪੁੱਛ ਕੱਲ੍ਹ ਉਹ ਸਾਰੇ ਸਕੂਲ ਦਾ ਧਿਆਨ ਆਪਣੇ ਵੱਲ ਖਿੱਚ ਲੈਣਾ, ਲੋਕਾਂ ਨੇ ਕਹਿਣਾ ਕਿ ਇਹ ਲੜਦੇ ਪਏ ਆ, ਇਹਨਾਂ ਦੀ ਲੜਾਈ ਠਾਓ।
ਕਿਉਂ? ਅੱਛਾ। ਹੂੰ।
ਮੈਡਮ ਵਿਚਾਰੀ ਦਾ ਰੋਟੀ ਤੋਂ ਧਿਆਨ ਭਟਕ ਜਾਣਾ, ਨਿਆਣਿਆਂ ਦਾ ਪੜ੍ਹਾਈ ਤੋਂ ਧਿਆਨ ਭਟਕ ਜਾਣਾ।
ਹੂੰ।
ਹੁਣ ਉਹਨਾਂ ਨੂੰ ਕੀ ਪਤਾ ਅਸੀਂ ਤਾਂ ਮੂਲੀ ਵਾਲੇ ਪਰਾਂਠੇ ਖਾਧੇ, ਲੋਕਾਂ ਨੇ ਕਹਿ ਜਾਣਾ ਮੂਲੀ ਵਾਲੇ ਪਰਾਂਠੇ ਕਿਹਨੇ ਖਾਧੇ, ਤੇ ਹੁਣ ਭੀੜ 'ਚ ਕੀ ਪਤਾ ਲੱਗਦਾ ਕਿਹਨੇ ਖਾਧੇ। ਤੇ ਜਦ ਤੱਕ ਲੜਾਈ ਮੁੱਕਣੀ, ਮੈਡਮ ਨੇ ਕਹਿਣਾ ਮੇਰੀ ਤਾਂ ਭੂਖ ਹੀ ਮਰ ਗਈ।
ਜੀ। ਹੂੰ।
ਮੈਡਮ ਨੇ ਮੈਨੂੰ ਤੇ ਬਚਣੇ ਨੂੰ ਸੱਦਣਾ, ਕਹਿਣਾ ਆਹ ਟਿਫਨ ਪੁੱਤ ਇਹ 'ਚ ਰੋਟੀ ਕੱਢ ਕੇ ਬਾਹਰ ਕਾਲੇ ਕੁੱਤੇ ਨੂੰ ਪਾਇਓ।
ਹੂੰ।
ਹੁਣ ਮੈਡਮ ਨੇ ਆਪਣੇ ਆਪ 'ਚ ਸੋਚਣਾ ਕਿ ਮੈਂ ਮੁੰਡਿਆਂ ਦੀ ਲੜਾਈ ਵੀ ਠਾਤੀ, ਮੈਂਨੇ ਕਾਲੇ ਕੁੱਤੇ ਕੋ ਰੋਟੀ ਵੀ ਪਾਤੀ, ਮੈਂਨੇ ਬੜਾ ਪੁੰਨ ਕਮਾਇਆ।
ਜੀ।
ਹੁਣ ਮੈਡਮ ਨੇ ਛੁੱਟੀ ਕੇ ਬਾਅਦ ਹਮਕੋ ਹੱਥ ਮਾਰ ਕੇ ਜਾਣਾ, ਕਹਿਣਾ ਬੇਟੇ ਆਗੇ ਸੇ ਲੜਨਾ ਨਹੀਂ, ਬਾਹਰ ਜਾਣਾ ਤਾਂ ਬੜੇ ਮਾਨ ਸੇ ਜਾਣਾ ਕਿ ਕੁੱਤਾ ਮੇਰੇ ਕੋ ਸਲੂਟ ਮਾਰੇਗਾ ਕਿ ਮੈਡਮ ਨੇ ਰੋਟੀ ਭੇਜੀ ਤੀ।
ਹੂੰ।
ਪਰ ਕੁੱਤਾ ਵੀ ਮੈਡਮ ਕੋ ਬਹੁ ਬਹੁ ਕਰੇ। ਹੁਣ ਪੁੱਤ ਵਿਚਲੀ ਗੱਲ ਇਹ ਸਮਝ ਕਿ ਕੁੱਤਾ ਵੀ ਬਹੁ ਬਹੁ ਕਰੀ ਜਾਂਦਾ, ਜਿਹਨੇ ਪੁੰਨ ਕਮਾਇਆ ਉਹਨੂੰ ਦਰਸੀਸ ਵੀ ਮਿਲ ਗਈ ਹੈ, ਸਾਰਾ ਸਕੂਲ ਵੀ ਹੱਕਾ ਬੱਕਾ ਰਹਿ ਗਿਆ, ਨਿਆਣੇ ਦੀ ਪੜ੍ਹਾਈ ਵੀ ਖਰਾਬ ਹੋਈ, ਮੈਡਮ ਨੇ ਰੋਟੀ ਵੀ ਨਹੀਂ ਖਾਧੀ।
ਅੱਛਾ। ਹੂੰ। ਹੂੰ।
ਤੇ ਹੋਇਆ ਕਿਹਨਾਂ ਕਰਕੇ? ਮੇਰੇ ਤੇ ਬਚਨੇ ਦੋ ਚੋਰਾਂ ਕਰਕੇ। ਤਾਂ ਚੋਰਾਂ ਕਰਕੇ ਪੁੱਤ ਆਪਣਾ ਸਮਾਂ ਖਰਾਬ ਨਹੀਂ ਕਰੀਦਾ।
ਜੀ।
ਇਹ ਜਿਹੜੇ ਲੀਡਰ ਹੁੰਦੇ ਆ ਨਾ, ਇਹ ਉੱਤੋਂ ਹੀ ਚਿੱਟ ਕੱਪੜੀਏ ਹੁੰਦੇ ਆ, ਥੱਲੇ ਤਾਂ ਜਿਹੜੀ ਕੁਰਸੀ ਆਉਣ ਵਾਲੀ ਹੁੰਦੀ ਉਹਦਾ ਰੰਗ ਫੇਰ ਲੈਂਦੇ ਆ।
ਹੂੰ। ਹੂੰ।
ਜੇ ਇਹਨਾਂ ਨੂੰ ਪਤਾ ਲੱਗ ਗਿਆ ਕਾਂਗਰਸ ਆਉਣੀ ਆ, ਥੱਲੇ ਚਿੱਟੀਆਂ ਬਨੈਣਾਂ ਹੱਥ ਪੰਜੇ ਦੀ ਹੋ ਜਾਣੀ ਆ।
ਹੂੰ।
ਜੇ ਪੁੱਤ ਇਹਨਾਂ ਨੂੰ ਲੱਗਿਆ ਕਿ ਫਿਰ ਤੋਂ ਆਪ ਆਉਣ ਲੱਗੀ, ਫਿਰ ਸਾਰਿਆਂ ਦੇ ਹੱਥ 'ਚ ਝਾੜੂ ਫੜ ਲੈਣਾ।
ਹੂੰ।
ਜੇ ਇਹਨਾਂ ਨੂੰ ਲੱਗਿਆ ਭਾਜਪਾ ਆਉਣ ਵਾਲੀ ਆ, ਪਰ ਇਹਨਾਂ ਨੇ ਇੱਥੇ ਭਾ ਗੁਲਾਬ ਉਹ ਜਿਹੜਾ ਕਮਲ ਦਾ ਫੁੱਲ ਦਾ ਲਾ ਲੈਣਾ ਨਿਸ਼ਾਨ, ਤਾਂ ਇਹ ਪੁੱਤ ਤੂੰ ਬੇਫਿਕਰ ਹੋ ਜਾ। ਜਾਂ ਪੁੱਤ ਤੈਨੂੰ ਚਾਚਾ ਜ਼ਬਾਨ ਦਿੰਦਾ ਯੂਕੇ ਵਾਲਾ, ਇਹ ਲੀਡਰ ਸਾਰੇ ਪਾਰਟੀਆਂ ਬਦਲੂਗੇ, ਮੈਂ ਤੋਂ ਲਿਖ ਕੇ ਲੈ ਲੈ।
ਹੂੰ ਪੱਕੀ ਗੱਲ ਆ।
ਔਰ ਮੈਨੂੰ ਹੱਥ ਆਉਣਾ ਝੋਲੀ ਚੱਕਾ ਤੇ ਆਉਣਾ, ਜਿਹਨਾਂ ਨੇ ਤੇ ਮਗਰ ਫੇਰ ਕਹੀ ਜਾਣਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਵੀ ਪਹਿਲਾਂ ਪੁੱਛ ਤਾਂ ਲਓ ਪੁੱਤ ਸੋਚ ਕੀ ਆ, ਸੋਚ ਤਾਂ ਉਹਦੀ ਕੁਰਸੀ ਤੱਕ ਹੀ ਆ। ਹੈ ਜੀ।
ਹੂੰ ਫਿਰ ਆਮ ਲੋਕਾਂ ਦਾ ਕੀ ਬਣੂ ਚਾਚਾ ਜੀ?
ਦੇਖ ਪੁੱਤ, ਤੈਨੂੰ ਇੱਕ ਗੱਲ ਮੈਂ ਹੋਰ ਕੰਮ ਦੀ ਦੱਸ ਚੱਲਿਆ।
ਜੀ।
ਦੇਖ ਪੁੱਤ, ਇਹ ਐਮ ਐਲ ਏ ਬਣਨ ਜਾਂ ਨਾ ਬਣਨ ਸਾਡੇ ਨਵੇਂ ਸ਼ਹਿਰ ਵਾਲੇ, ਬੱਤੀ ਜਾਂ ਸੈਂਤੀ ਚ ਜਿਸ ਤਰੀਕੇ ਪ੍ਰਵਾਸੀਆਂ ਦੀ ਆਬਾਦੀ ਵਧੀ ਜਾਂਦੀ ਹੈ ਪੁੱਤ, ਇਹਨਾਂ ਦਾ ਕੋਈ ਰਾਮੂ ਸ਼ਾਮੂ ਜ਼ਰੂਰ ਐਮ ਐਲ ਏ ਬਣ ਜੂ ਬੱਤੀ ਜਾਂ ਸੈਂਤੀ ਚ।
ਹੂੰ
ਮੈਂ ਤੈਨੂੰ ਗੱਲ ਲਿਖ ਕੇ ਦੇ ਦਿੰਦਾ। ਤੂੰ ਪੁੱਤ ਪੂਰੇ ਨਵੇਂ ਸ਼ਹਿਰ 'ਚ ਚਾਰ ਚਫੇਰੇ ਘੁੰਮ ਲਾ, ਤੈਨੂੰ ਇੰਨਾ ਨੌਜਵਾਨ ਮੁੰਡਾ ਨਹੀਂ ਮਿਲਣਾ ਜਿਹਨੇ ਪਾਣ ਥੁੱਕਣ ਵਾਲੇ ਮਿਲ ਜਾਣੇ ਆ।
ਜੀ
ਤਾਂ ਜਿਸ ਤਰੀਕੇ ਇਹਨਾਂ ਦੀ ਆਬਾਦੀ ਵੱਧਦੀ ਪਈ ਆ, ਬੱਤੀ ਜਾਂ ਸੈਂਤੀ ਚ ਇਹਨਾਂ ਦਾ ਕੋਈ ਰਾਮੂ ਸ਼ਾਮੂ ਹੀ ਜਿਹੜਾ ਆ ਐਮ ਐਲ ਏ ਬਣਨਾ।
ਬਿਲਕੁਲ ਸਹੀ ਗੱਲ ਹੈ।
ਮੈਂ ਤਾਂ ਪਹਿਲੇ ਹੀ ਆਪਣਾ ਜਿਹੜਾ ਘਰ ਮੁੰਡਾ ਕੰਮ ਕਰਦਾ, ਜਿਹਨੂੰ ਮੈਂ ਕੋਠੀ ਦੀਆਂ ਚਾਬੀਆਂ ਦੇ ਕੇ ਜਾਂਦਾ ਬਾਹਰ ਜਾਣ ਲੱਗਾ, ਰਾਜੂ ਨੂੰ ਤਿਆਰ ਕਰਦਾ, ਉਹਨੂੰ ਰੋਜ਼ ਭਾਸ਼ਣ ਲਿਖ ਕੇ ਦਿੰਦਾ।
ਹੂੰ ਕਿਹੜਾ?
ਪੁੱਤ ਮੈਂ ਤਾਂ ਪੜ੍ਹਿਆ ਲਿਖਿਆ ਮੈਂ ਵੀ ਬਹੁਤ ਆ, ਇੱਦਾਂ ਚਾਚਾ ਵੀ ਤੇਰਾ ਘੱਟ ਨਹੀਂ।
ਹੂੰ
ਮੈਂ ਭਾਸ਼ਣ ਲਿਖ ਕੇ ਦੇ ਕੇ ਜਾਂਦਾ ਕਿ ਰਾਮੂ ਤੈਂ ਵੀ ਬੱਤੀ ਜਦ ਐਮ ਐਲ ਏ ਖੜਨਾ, ਤੈਂ ਵੀ ਕਹਿਣਾ ਬਈ ਤੁਹਾਡਾ ਰਾਮੂ ਖਰਾ ਹੈ ਕਿ ਰੇਲਵੇ ਰੋਡ ਬਣਾ ਦੂੰਗੀ, ਝੰਡਾ ਗਾੜ ਦੂੰਗੀ, ਡੰਪ ਚੱਕ ਦੂੰਗੀ, ਮੈਂ ਡਿਸਪੋਜ਼ੇਬਲ ਸੈੱਟ ਕਰ ਦੂੰਗੀ, ਮੈਂ ਸੀਵਰੇਜ ਸਾਰੇ ਬਲੋਕ ਜਿਹੜੇ ਖੋਲ ਦੂੰਗੀ।
ਹੂੰ
ਮੈਂ ਕਿਹਾ ਪੁੱਤ ਤੈਂ ਬਸ ਚਾਰ ਪੰਜ ਗੱਲਾਂ ਇਹੀ ਰਟਣੀਆਂ, ਤੂੰ ਐਮ ਐਲ ਏ ਪੱਕਾ ਹੈ, ਅਸੀਂ ਕਿੰਗ ਮੇਕਰ ਬਣ ਜਾਣਾ। ਗੱਲਾਂ ਕਰਦਾ ਪੁੱਤ ਤੂੰ।
ਸਹੀ ਗੱਲ ਆ ਜੀ, ਸਹੀ ਗੱਲ ਆ। ਨੌਜਵਾਨ ਕਰਨ ਵੀ ਕੀ?
ਕਿਉਂ?
ਦੇਖੋ, ਜਿਵੇਂ ਮੈਂ ਵੀ ਬੀਏ ਕੀਤੀ ਹੋਈ ਆ, ਨੌਕਰੀ ਹੈ ਨਹੀਂ।
ਹੂੰ ਪੁੱਤ ਤੇਰੀ ਉਮਰ ਕਿੰਨੀ ਆ, ਸੱਚ ਸੱਚ ਦੱਸਣਾ।
ਮੇਰੀ ਚਾਚਾ ਜੀ ਹੋ ਗਈ ਸੈਂਤੀ ਸਾਲ।
ਮਤਲਬ ਚਾਲੀ ਤੋਂ ਘੱਟ ਆ।
ਘੱਟ ਆ ਹਜੇ।
ਬੀਏ ਕੀਤੀ ਆ।
ਬੀਏ ਕੀਤੀ ਹੈ।
ਪੁੱਤ ਇੱਕ ਬੀਏ ਹੋਰ ਕਰ ਲੈ ਮੇਰੇ ਕਹਿਣ ਤੇ।
ਫੇਰ?
ਦੇਖ ਬਈ ਚਾਲੀ ਚ ਚੌਂਕੜਾ ਮਾਰ ਕੇ ਬੀਏ ਪਲੱਸ ਬੀਏ ਬਾਬਾ ਬਣ ਕੇ ਬਹਿ ਜੀ, ਜਿਹੜੇ ਤੇਰੇ ਕੋਲ ਸਰਟੀਫਿਕੇਟ ਲਿਆਓਗੇ ਉਹਨਾਂ ਦੇ ਸਾਈਨ ਮਾਰ ਕੇ ਉਹਨਾਂ ਦੀ ਨੌਕਰੀ ਲਵਾਈ।
ਹੂੰ।
ਪੁੱਤ ਹਿੰਗ ਲੱਗੇ ਨਾ ਫੜਕਰੀ, ਰੰਗ ਚੌਖੇ ਦਾ ਚੌਖਾ। ਮੈਂ ਤਾਂ ਆਪਣੇ ਰਾਜੂ ਨੂੰ ਇਹ ਵੀ ਸਿਖਾਤਾ ਕਿ ਪਾਣੋ ਭਰਾਵੋ ਹੁਣ ਤੁਸੀਂ ਮੈਨੂੰ ਦੇਣਾ ਮੌਕਾ।